ਸੋ ਨਿਹਾਲ, ਸਤਿ ਸ੍ਰੀ ਅਕਾਲ। ਅੱਜ ਮੈਨੂੰ ਫਖਰ ਹੈ ਪੰਜਾਬੀਆਂ ਤੇ, ਮੈਨੂੰ ਫਖਰ ਹੈ ਸਰਦਾਰਾਂ ਤੇ। ਮੈਂ ਪੰਜਾਬੀ ਹਾਂ, ਮੈਂ ਮੁਝਾਲ ਬ੍ਰਾਹਮਣ ਹਾਂ। ਮੈਂ ਕਿਸੇ ਤੋਂ ਡਰਨੇ ਵਾਲਾ ਨਹੀਂ ਹਾਂ। ਅਸੀਂ ਖਤਰਨਾਕ ਬ੍ਰਾਹਮਣ ਕੌਮ ਵਿੱਚੋਂ ਹੁੰਨੇ ਹਾਂ। ਮੈਂ ਅੱਜ ਐਲਾਨ ਕਰਨਾ, ਮੇਰੇ ਮੁੰਡੇ ਦਾ ਵਿਆਹ ਨਹੀਂ ਹੋਇਆ ਹਾਲੀ, ਲੇਕਿਨ ਮੈਂ ਐਲਾਨ ਕਰਨਾ, ਮੈਂ ਆਪਣੇ ਪੋਤੇ ਨੂੰ ਸਿੱਖ ਬਣਾਵਾਂਗਾ। ਐਲਾਨ ਕਰਨਾ, ਮੈਂ ਅਗਰ ਜਿੰਦਾ ਰਿਹਾ, ਮੈਂ ਪੋਤੇ ਦਾ ਮੂੰਹ ਦੇਖਿਆ ਤੇ ਆਪਣੇ ਪੋਤੇ ਨੂੰ ਮੈਂ ਸਰਦਾਰ ਬਣਾਵਾਂਗਾ। ਮੈਨੂੰ ਅੱਜ ਨਾਜ਼ ਹੈ ਸਰਦਾਰਾਂ ਤੇ, ਉਹਨਾਂ ਦੀ ਕੁਰਬਾਨੀਆਂ ਤੇ, ਉਹਨਾਂ ਦੀ ਹਿੰਮਤਾਂ ਤੇ, ਉਹਨਾਂ ਦੀ ਏਕਤਾ ਤੇ। ਇੰਨੀ ਏਕਤਾ ਕਿਸੇ ਹਿੰਦੁਸਤਾਨ ਦੇ ਬੰਦੇ 'ਚ ਨਹੀਂ ਹੈ ਜਿੰਨੀ ਸਿੱਖਾਂ 'ਚ ਹੈ। ਲੋਕ ਸਿੱਖਾਂ ਦਾ ਮਜ਼ਾਕ ਉਡਾਉਂਦੇ ਸਨ, ਅੱਜ ਸਿੱਖਾਂ ਨੇ ਮਜ਼ਾਕ ਉਡਾਤਾ ਗੌਰਮਿੰਟ ਦਾ। ਉਹ ਕੀ ਹੈ ਗੌਰਮਿੰਟ? ਸਿੱਖਾਂ ਦੇ ਸਾਹਮਣੇ ਕੁਝ ਨਹੀਂ ਹੈ। ਮੈਂ ਫਿਰ ਵੀ ਕਹਿਣਾ ਹਰ ਇੱਕ ਬੰਦੇ ਨੂੰ ਕਿ ਨਾਲ ਹੋ ਜਾਓ ਸਰਦਾਰਾਂ ਦੇ, ਸਰਦਾਰ ਬਣੋ। ਸਰਦਾਰ ਕੌਣ ਹੁੰਦਾ ਹੈ? ਜਿਹਦੇ ਸਿਰ ਤੇ ਪਗੜੀ ਹੁੰਦੀ ਹੈ। ਮੇਰੇ ਸਿਰ ਤੇ ਪਗੜੀ ਨਹੀਂ ਹੈ, ਲੇਕਿਨ ਮੇਰੇ ਦਿਲ ਵਿੱਚ ਪਗੜੀ ਹੈ, ਮੇਰੇ ਤਨ ਵਿੱਚ ਪਗੜੀ ਹੈ, ਮੇਰਾ ਮਨ ਮਨ ਪਗੜੀ ਹੈ। ਮੈਂ ਇਸ ਪਗੜੀ ਤੇ ਲੱਖ ਵਾਰ ਕੁਰਬਾਨ ਜਾਨਾ। ਇਹ ਉਹ ਪਗੜੀ ਹੈ ਜਿਹੜੀ ਭਗਤ ਸਿੰਘ ਸ਼ਹੀਦ ਨੇ ਬੰਨ੍ਹੀ ਸੀ। ਉਹ ਗਾਣਾ ਸੀ, "ਮੇਰਾ ਰੰਗ ਦੇ ਬਸੰਤੀ ਚੋਲਾ ਮਾਏ, ਮੇਰਾ ਰੰਗ ਦੇ ਬਸੰਤੀ ਚੋਲਾ।" ਅੱਜ ਕਈ ਚੋਲੇ ਪਹਿਨ ਕੇ ਉਹ ਨਿਕਲ ਗਏ ਨੇ ਲੋਕ। ਸੜਕਾਂ ਤੇ ਸਰਦਾਰ ਦਿਖਾਈ ਦੇ ਰਹੇ ਨੇ, ਹੋਰ ਬੰਦਾ ਦਿਖਾਈ ਨਹੀਂ ਦੇ ਰਿਹਾ, ਨੇਤਾ ਦਿਖਾਈ ਨਹੀਂ ਦੇ ਰਹੇ। ਅੱਜ ਜਿਹੜਾ ਹਰਿਆਣਾ ਵਾਲਿਆਂ ਨੇ ਐਲਾਨ ਕੀਤਾ ਹੈ ਕਿ ਅਸੀਂ ਇਹਨਾਂ ਦੇ ਨੇਤਾ ਦਾ ਹੁੱਕਾ ਪਾਣੀ ਬੰਦ ਕਰ ਦਾਂਗੇ, ਮੇਰਾ ਦਿਲ ਬਾਗਬਾਨ ਹੋ ਗਿਆ। ਮੈਨੂੰ ਐਸਾ ਲੱਗ ਰਿਹਾ ਹੈ ਮੈਂ ਗੁਰਦੁਆਰੇ ਜਾ ਕੇ ਅੰਮ੍ਰਿਤਸਰ, ਉੱਥੇ ਦਾ ਜਲ ਪੀ ਕੇ ਆਪਣੇ ਨੂੰ ਸ਼ਾਂਤੀ ਪਾ ਲਿੱਤੀ ਹੈ। ਸਰਦਾਰ ਕੌਮ ਹਿੰਦੁਸਤਾਨ ਦੀ ਸਭ ਤੋਂ ਵੱਡੀ ਕੌਮ ਹੈ। ਉਹਦੇ ਇਹ ਨਹੀਂ ਦੇਖਿਆ ਜਾਂਦਾ ਕਿ ਛੋਟਾ ਹੈ, ਇਹ ਓਬਰਾਏ ਹੈ ਜਾਂ ਹੋਰ ਹੈ ਜਾਂ ਕੌਣ ਹੈ। ਸਾਰੇ ਸਰਦਾਰ ਇੱਕ ਨੇ। ਗੁਰੂ ਨਾਨਕ ਨੇ ਇੱਕ ਨੂੰ ਸਭ ਨੂੰ ਤੋਲਿਆ ਹੈ। ਤੇਰਾ ਤੇਰਾ ਬੋਲਿਆ ਉਹਨਾਂ ਨੇ, ਤੇਰਾ ਹੀ ਤੇਰਾ, ਆਪਣਾ ਕੁਛ ਨਹੀਂ ਬੋਲਿਆ, ਤੇਰਾ ਹੀ ਤੇਰਾ। ਫਿਰ ਮੈਂ ਇੱਕ ਵਾਰੀ ਹਿੰਦੁਸਤਾਨ ਦੇ ਸਾਰੇ ਬੰਦਿਆਂ ਨੂੰ ਬੇਨਤੀ ਕਰਨਾ, ਕਿਸਾਨਾਂ ਦਾ ਸਾਥ ਦਿਓ, ਹਿੰਦੂਆਂ ਦਾ ਸਾਥ ਦਿਓ। ਹਿੰਦੂ, ਮੁਸਲਿਮ, ਸਿੱਖ, ਈਸਾਈ ਆਪਸ ਵਿੱਚ ਭਾਈ ਭਾਈ, ਹੋਰ ਕਿਸੇ ਨੂੰ ਨਹੀਂ ਪੁੱਛਣਾ ਭਾਈ, ਆਪਸ ਵਿੱਚ ਬਣੇ ਰਹੋ, ਏਕਤਾ ਬਣਾਈ ਰੱਖੋ, ਹਿੰਦੁਸਤਾਨ ਨੂੰ ਜਗਾਈ ਰੱਖੋ। ਹਿੰਦੁਸਤਾਨ ਤੁਸੀਂ ਜਗਾ ਪਾਓਗੇ, ਹੋਰ ਕੋਈ ਨਹੀਂ ਜਗਾ ਪਾਏਗਾ। ਜ਼ਿਆਦਾ ਹੰਗਾਮਾ ਕਰਨਗੇ, ਚੁੱਕ ਕੇ ਲੈ ਜਾਣਗੇ, ਹੋਰ ਕੁਛ ਨਹੀਂ ਹੋਏਗਾ ਮੇਰਾ। ਮੈਂ ਦੋ ਵੀਡੀਓ ਕੱਲ੍ਹ ਪਾਏ ਨੇ, ਮੈਨੂੰ ਧਮਕੀਆਂ ਮਿਲਣੀਆਂ ਚਾਲੂ ਹੋ ਗਈਆਂ ਨੇ ਕਿ ਵੀਡੀਓ ਵਾਪਸ ਕਰ ਲਓ, ਨਹੀਂ ਤਾਂ ਪੁਲਿਸ ਚੁੱਕ ਕੇ ਲੈ ਜਾਏਗੀ।
ਮੈਂ ਨਹੀਂ ਡਰਦਾ ਪੁਲਿਸ ਤੋਂ, ਚੁੱਕ ਕੇ ਲੈ ਜਾਏ ਮੈਨੂੰ ਪੁਲਿਸ, ਕੀ ਕਰੇਗੀ? ਘਰ ਰਹਿਣਾ, ਥਾਣੇ ਰਹਿਣਾ, ਜੇਲ੍ਹ ਰਹਿਣਾ ਇੱਕ ਬਰਾਬਰ ਹੈ। ਮੇਰੀ ਉਮਰ ਹੈ 67, ਮੇਰਾ ਜਿਗਰਾ ਅੱਜ ਵੀ 24 ਸਾਲ ਦੇ ਮੁੰਡੇ ਦਾ ਹੈ। ਮੈਂ ਹਰ ਜਗ੍ਹਾ ਖੜਾ ਹੋ ਸਕਦਾ ਹਰ ਇੱਕ ਬੰਦੇ ਨਾਲ, ਲੇਕਿਨ ਹਿੰਦੁਸਤਾਨ ਦੇ ਸਿੱਖ ਨੂੰ ਔਰ ਹਿੰਦੁਸਤਾਨ ਦੇ ਝੰਡੇ ਨੂੰ ਕਦੀ ਝੁਕਣ ਨਹੀਂ ਦਾਂਗਾ। ਜੈ ਜਵਾਨ, ਜੈ ਸਿੱਖਾਂ, ਜੈ ਜਵਾਨ, ਜੈ ਕਿਸਾਨ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਦੀ ਫਤਿਹ। ਅਸੀਂ ਫਤਿਹ ਕਰਾਂਗੇ ਮੋਦੀ ਜੀ, ਤੁਹਾਡੇ ਤੇ ਅਸੀਂ ਫਤਿਹ ਕਰਕੇ ਜਾਵਾਂਗੇ।